ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurupanth Trust ਜੀ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਸਾਰਾ ਸਮਾਨ ਵੈਲਡਿੰਗ ਦਾ ਲੈ ਕੇ ਦਿੱਤਾ, ਮਸ਼ੀਨ ਸਭ ਕੁਝ ਲੈ ਕੇ ਦਿੱਤਾ। ਮੈਂ ਕਿਸੇ ਥੱਲੇ ਕੰਮ ਕਰਦਾ ਸੀ, ਉੱਥੇ ਇਹ ਵੀ ਮੇਰੀ ਤਨਖਾਹ ਬਹੁਤ ਜ਼ਿਆਦਾ ਥੋੜ੍ਹੀ ਸੀ ਅਤੇ ਮੇਰੇ ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ। ਅਤੇ ਮੈਨੂੰ ਪਤਾ ਲੱਗਾ ਇਹਨਾਂ ਦੀ ਵੀ ਸੇਵਾਵਾਂ ਬਾਰੇ ਵੀ ਇਹ ਵੀ ਸੇਵਾਵਾਂ ਵੀ ਕਰਦੇ ਆ, ਵੀ ਸਮਾਨ ਲੈ ਕੇ ਦੇ ਦਿੰਦੇ ਗਰੀਬਾਂ ਨੂੰ, ਮਤਲਬ ਵੀ ਜਿਹੜੇ ਵੀ ਕੰਮ ਆਪਣਾ ਕਰਨਾ ਚਾਹੁੰਦੇ ਆ ਅਤੇ ਉਹ ਉਹਨਾਂ ਨੂੰ ਵੀ ਇਹ ਸਮਾਨ ਲੈ ਕੇ ਦੇ ਦਿੰਦੇ ਆ। ਅਤੇ ਮੈਨੂੰ ਪਤਾ ਲੱਗਾ, ਮੈਂ ਇਹਨਾਂ ਨਾਲ ਕਨੈਕਟ ਕੀਤਾ, ਇਹਨਾਂ ਮੈਨੂੰ ਵੀ ਸਮਾਨ ਲੈ ਕੇ ਸਾਰਾ ਦਿੱਤਾ, ਜੋ ਵੀ ਵੈਲਡਿੰਗ ਦਾ ਸਮਾਨ ਮੈਨੂੰ ਚਾਹੀਦਾ ਸੀ ਉਹ ਲੈ ਕੇ ਦਿੱਤਾ। ਅਤੇ ਹੁਣ ਮੈਂ ਕੀ ਹੈ ਵੀ ਆਪਣਾ ਕੰਮ ਕਰ ਸਕਦਾ ਵਾਂ। ਉੱਦਾਂ ਮੈਂ ਕਿਸੇ ਥੱਲੇ ਕਰਦਾ ਸੀ, ਉੱਥੋਂ ਮੇਰੇ ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ, ਕਿਉਂਕਿ ਵੀ ਤਨਖਾਹ ਜ਼ਿਆਦਾ ਥੋੜ੍ਹੀ ਸੀ ਮੇਰੀ। ਇਸ ਕਰਕੇ ਇਹਨਾਂ ਨੇ ਮੈਨੂੰ ਜੋ ਵੀ ਸਮਾਨ ਹੈ ਸਾਰਾ ਮੈਨੂੰ ਲੈ ਤਾ ਵਾ। ਹੁਣ ਮੈਂ ਕੱਲ੍ਹ ਨੂੰ ਆਪਣੀ ਦੁਕਾਨ ਪਾ ਕੇ ਮੈਂ ਆਪਣਾ ਖੁਦ ਦਾ ਕੰਮ ਕਰੂੰਗਾ। ਮੈਨੂੰ ਇਹਨਾਂ ਨੇ ਵੈਲਡਿੰਗ ਸੈੱਟ ਇੱਕ ਲੈ ਕੇ ਦਿੱਤਾ ਵਾ, ਕਟਰ ਲੈ ਕੇ ਦਿੱਤਾ ਵਾ, ਹੈਮਰ ਲੈ ਕੇ ਦਿੱਤੀ ਆ, ਬਾਂਗ ਲੈ ਕੇ ਦਿੱਤੀ ਆ, ਹੋਰ ਵੀ ਚਾਬੀਆਂ ਪਾਨੇ, ਜੋ ਜੋ ਮੈਨੂੰ ਸਮਾਨ ਚਾਹੀਦਾ ਹੈ ਵੈਲਡਿੰਗ ਦੇ ਵਿੱਚ, ਦੁਕਾਨ ਦੇ ਵਿੱਚ ਜੋ ਜੋ ਸਮਾਨ ਚਾਹੀਦਾ, ਉਹ ਉਹਨਾਂ ਨੇ ਮੈਨੂੰ ਲੈ ਕੇ ਦਿੱਤਾ ਵਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੈਂ ਦਿਲੋਂ ਧੰਨਵਾਦ ਕਰਦਾ ਵਾਂ। ਬਹੁਤ ਮਿਹਰਬਾਨੀ Gurupanth Trust ਵਾਲਿਆਂ ਦੀ, ਤੇ ਬਹੁਤ ਧੰਨਵਾਦ ਕਰਦਾ ਦਿਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Gurupanth Trust ਵਾਲਿਆਂ ਨੇ ਇਸ ਵੀਰ ਦੀ ਮਦਦ ਕੀਤੀ ਹੈ। ਇਹ ਸਾਡੇ ਪਿੰਡ ਦਾ ਵੀਰ ਸੀ ਤੇ ਇਸ ਵੀਰ ਨੂੰ ਜੋ ਵੀ ਲੋੜਵੰਦ ਸਮਾਨ ਸੀ ਵੈਲਡਿੰਗ ਦਾ, ਜੋ ਇਹਦੀ ਦੁਕਾਨ ਦੇ ਵਿੱਚ ਸਮਾਨ ਇਹਨੂੰ ਵਰਤੋਂ ਸੀ, ਜੋ ਇਹਨੂੰ ਲੋੜ ਸੀ, ਉਹ ਸਮਾਨ ਇਸ ਵੀਰ ਨੂੰ ਦਿੱਤਾ ਗਿਆ ਵੈਲਡਿੰਗ ਦਾ। ਇਹ ਵੀਰ ਕਿਸੇ ਦੇ ਨਾਲ ਕੰਮ ਤੇ ਜਾਂਦਾ ਸੀ ਤੇ ਥੋੜ੍ਹੇ ਬਹੁਤੇ ਇਹਨੂੰ ਵੀਰ ਨੂੰ ਪੈਸੇ ਮਿਲਦੇ ਸੀ ਤੇ ਇਹਦੇ ਮਨ 'ਚ ਇਹ ਸੀ ਕਿ ਮੇਰੀ ਕੋਈ ਮਦਦ ਕਰੇ। ਇਹ Gurupanth Trust ਵਾਲਿਆਂ ਨੇ ਇਸ ਵੀਰ ਦੀ ਬਹੁਤ ਬਹੁਤ ਮਦਦ ਕੀਤੀ ਆ। ਜੋ ਵੀ ਇਹਨੂੰ ਵੈਲਡਿੰਗ ਦਾ ਸਮਾਨ ਚਾਹੀਦਾ ਸੀ, ਜੋ ਵੀ ਇਹਦੇ ਦੁਕਾਨ ਦਾ ਸਮਾਨ, ਜੋ ਵੀ ਚੀਜ਼ ਆ, ਉਸ ਵੀਰ ਨੂੰ ਦਿੱਤੀ ਗਈ ਆ। ਤੇ ਇਸ ਲਈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।